ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Azz News24 ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਅੱਜ ਸ਼ਹੀਦ ਊਧਮ ਸਿੰਘ ਪਾਰਕ ਦੇ ਵਿੱਚ ਰਾਏ ਸਿੱਖ ਬਰਾਦਰੀ ਦੇ ਵੱਲੋਂ ਜਿਹੜਾ ਇਕੱਠ ਕੀਤਾ ਗਿਆ, ਕਿਉਂਕਿ ਡਾਕਟਰ ਬੀ.ਆਰ ਅੰਬੇਦਕਰ ਦੇ ਆਉਣ ਵਾਲੇ ਜਨਮ ਦਿਹਾੜੇ ਦੀ ਵਿਚਾਰ ਵਟਾਂਦਰਾ ਕਰਦੇ ਹੋਏ ਇਹਨਾਂ ਦੇ ਵੱਲੋਂ ਜਿਹੜਾ ਅੱਜ ਇਕੱਠ ਕੀਤਾ ਗਿਆ। ਤਾਂ ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਕਿ ਕਿਸ ਤਰੀਕੇ ਨਾਲ ਜਿਹੜਾ ਇਸ ਵਾਰ ਡਾਕਟਰ ਬੀ.ਆਰ ਅੰਬੇਦਕਰ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾਵੇਗਾ। ਜੀ ਸਰ, ਪਹਿਲਾਂ ਤਾਂ ਸਵਾਗਤ ਹੈ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਮੇਨ ਕਿਹੜੇ ਮਕਸਦ ਨੂੰ ਲੈ ਕੇ ਇਕੱਠੇ ਹੋਏ ਹੋ ਇੱਥੇ?
ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਰਾਏ ਸਿੱਖ ਅਨੁਸੂਚਿਤ ਜਾਤੀ ਦੇ ਸਮਾਜ ਦੇ ਭਾਈਚਾਰੇ ਦੇ ਲੋਕ ਇੱਥੇ ਇਕੱਠੇ ਹੋਏ ਹਾਂ। ਆਉਣ ਵਾਲੇ 14 ਅਪ੍ਰੈਲ ਨੂੰ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਸਾਡੇ ਸੰਵਿਧਾਨ ਨਿਰਮਾਤਾ, ਉਹਨਾਂ ਦਾ ਜਨਮ ਦਿਹਾੜਾ ਆ ਰਿਹਾ ਹੈ, ਉਸ ਨੂੰ ਮਨਾਉਣ ਦੇ ਲਈ ਅਸੀਂ ਵੱਧ ਚੜ੍ਹ ਕੇ ਸਾਰੇ ਇਕੱਠੇ ਹੋਏ ਹਾਂ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਡੇ ਜਿਵੇਂ ਸੰਵਿਧਾਨ ਦੇ ਨਿਰਮਾਤਾ, ਸੰਵਿਧਾਨ ਲਿਖਿਆ ਉਹਨਾਂ ਨੇ, ਸਾਡੇ ਇੰਡੀਆ ਦਾ ਜਿਹੜਾ ਕਾਨੂੰਨ ਬਣਾਇਆ, ਸਿਸਟਮ ਬਣਾਇਆ, ਜਿਹਦੀ ਬਹੁਤ ਵੱਡੀ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ। ਉਹਨਾਂ ਦੀਆਂ ਸਿੱਖਿਆਵਾਂ, ਜੋ ਉਹਨਾਂ ਨੇ ਕੰਮ ਕੀਤੇ, ਉਹਦੇ ਬਾਰੇ ਸਾਡੇ ਬੱਚਿਆਂ ਨੂੰ, ਸਾਡੇ ਭਾਈਚਾਰੇ ਨੂੰ, ਸਾਡੇ ਪਿੰਡਾਂ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਜਿੰਨਾ ਵੀ ਸਾਡਾ ਅਨੁਸੂਚਿਤ ਜਾਤੀ ਸਮਾਜ ਬੈਠਾ ਹੈ, ਉਹਨਾਂ ਨੂੰ ਉਹਦੇ ਕੰਮਾਂ ਬਾਰੇ ਜਾਣੂ ਕਰਵਾਉਣਾ, ਉਹ ਸਾਡਾ ਮੁੱਖ ਉਦੇਸ਼ ਹੈ ਜੀ।
ਕਿਹੜੇ ਤਰੀਕੇ ਨਾਲ ਕੀ ਜਿਹੜਾ ਜਨਮ ਦਿਨ ਤੇ ਕਿੱਥੇ ਜਿਹੜਾ ਮਨਾਇਆ ਜਾਏਗਾ ਜਲਾਲਾਬਾਦ ਦੇ ਵਿੱਚ?
ਅਸੀਂ ਜਲਾਲਾਬਾਦ ਦੇ ਵਿੱਚ ਦੋ ਤਿੰਨ ਸਥਾਨ ਡਿਸਾਈਡ ਕੀਤੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਡਿਸਾਈਡ ਕਰਕੇ ਵੀ ਕਿੱਥੇ ਮਨਾਉਣਾ ਹੈ, ਉਹ ਅਸੀਂ ਪ੍ਰੈਸ ਦੇ ਰਾਹੀਂ ਜਿਹੜਾ ਇਹ ਦੱਸ ਦਿਆਂਗੇ। ਮਨਾਇਆ ਜਲਾਲਾਬਾਦ ਦੇ ਵਿੱਚ ਜਾਏਗਾ ਜੀ।
ਜੀ ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੈਂ ਗੁਰਮੀਤ ਸਿੰਘ ਢਾਬਾ, ਈਟੀਟੀ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਜਲਾਲਾਬਾਦ ਜੀ।
ਅੱਜ ਤੁਹਾਡੇ ਵੱਲੋਂ ਸ਼ਹੀਦ ਊਧਮ ਸਿੰਘ ਪਾਰਕ ਦੇ ਵਿੱਚ ਇਕੱਠ ਕੀਤਾ ਗਿਆ ਆਉਣ ਵਾਲੇ ਜਿਹੜਾ ਡਾਕਟਰ ਬੀ.ਆਰ ਅੰਬੇਦਕਰ ਦੇ ਜਨਮ ਦਿਹਾੜੇ ਨੂੰ ਲੈ ਕੇ, ਕਿਸ ਤਰੀਕੇ ਦਾ ਜਿਹੜਾ ਜਨਮ ਦਿਨ ਐਤਕੀ ਉਹਨਾਂ ਦਾ ਮਨਾਇਆ ਜਾਏਗਾ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਹਰ ਸਾਲ ਇਹ ਜਨਮ ਦਿਹਾੜਾ ਜਿਹੜਾ ਬੜੇ ਜੋਸ਼ ਖਰੋਸ਼ ਦੇ ਨਾਲ ਮਨਾਉਂਦੇ ਹਾਂ। ਅਸੀਂ ਸਾਡੇ ਜਿਹੜੇ ਪਰਿਵਾਰਾਂ ਸਮੇਤ ਅਸੀਂ ਸ਼ਾਮਲ ਹੁੰਦੇ ਹਾਂ। ਅੱਜ ਤੋਂ ਪਹਿਲਾਂ ਜਿਹੜੇ ਪਹਿਲਾ ਜਨਮ ਦਿਨ ਮਨਾਏ ਗਏ ਆ, ਅਸੀਂ ਸਾਡੇ ਹੋਰ ਬਹੁਤ ਸਾਰੇ ਸਾਥੀ ਜਿਹੜੇ ਇਕੱਠੇ ਹੋ ਕੇ ਮਨਾਉਂਦੇ ਆ ਜਨਮ ਦਿਨ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਮਨਾਉਂਦੇ ਹਾਂ। ਤਾਂ ਇਸ ਵਾਰ ਜਿਹੜਾ ਸਾਡਾ ਇੱਕ ਪਲਾਨ ਬਣਿਆ ਕਿ ਸਾਡੇ ਸਮਾਜ ਦੇ ਜਿਹੜੇ ਪਿੰਡਾਂ ਦੇ ਵਿੱਚ ਸਾਥੀ ਸਾਡੇ ਬੈਠੇ ਆ, ਸਾਡੀ ਫੈਮਲੀਆਂ ਵਿੱਚ ਬੈਠੀਆਂ, ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਨਾ ਹੈ। ਤਾਂ ਸਾਰੇ ਸਮਾਜ ਨੂੰ ਬਾਬਾ ਸਾਹਿਬ ਦੇ ਜਿਹੜੇ ਕੰਮ ਨੇ, ਉਹਨਾਂ ਦੁਆਰਾ ਕੀਤੇ ਗਏ ਕਾਰਜ, ਉਹਨਾਂ ਦੀ ਜਿਹੜੀ ਸਾਨੂੰ ਕੀ ਦੇਣ ਹੈ, ਉਹ ਸਾਡੇ ਸਮਾਜ ਤੱਕ ਅਸੀਂ ਚਾਹੁੰਦੇ ਹਾਂ, ਉਹ ਸਾਰੀਆਂ ਗੱਲਾਂ ਬਾਤਾਂ ਸਾਡੇ ਸਮਾਜ ਨੂੰ ਪਤਾ ਹੋਣਾ ਚਾਹੀਦਾ, ਉਹਨਾਂ ਤੱਕ ਪਹੁੰਚਣੇ ਚਾਹੀਦੇ ਹੈ। ਅੱਜ ਉਹਨਾਂ ਦੀ ਬਦੌਲਤ ਜਿਹੜਾ ਅਸੀਂ ਵੱਡੇ ਵੱਡੇ ਅਹੁਦਿਆਂ ਤੇ, ਵੱਡੇ ਵੱਡੇ ਗੱਡੀਆਂ ਦੇ ਵਿੱਚ, ਵੱਡੇ ਵੱਡੇ ਘਰਾਂ ਦੇ ਵਿੱਚ, ਬੰਗਲਿਆਂ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਹਨਾਂ ਦੀ ਬਦੌਲਤ ਹੀ ਹੈ ਜਿਨ੍ਹਾਂ ਨੇ ਇੰਨੀ ਗਰੀਬੀ ਆਪ ਬੜਾ ਔਖੇ ਹੋ ਕੇ ਕੱਟਿਆ। ਔਖੇ ਹੋਣ ਤੋਂ ਬਾਅਦ ਜਿਹੜਾ ਇੱਕ ਸੰਵਿਧਾਨ ਜਿਹੜਾ ਸਾਨੂੰ ਸੌਂਪਿਆ, ਜਿਹੜੇ ਕਿ ਅਨੁਸੂਚਿਤ ਜਾਤੀ, ਐਸਸੀ, ਬੀਸੀ, ਜਨਰਲ, ਹਰੇਕ ਵਰਗ ਦੇ ਲਈ ਬਾਬਾ ਸਾਹਿਬ ਨੇ ਕੰਮ ਕੀਤਾ ਹੈ। ਮੈਂ ਇਹ ਚਾਹੁੰਦਾ ਵੀ ਹਰ ਇਨਸਾਨ ਨੂੰ ਉਹਨਾਂ ਦੀ ਜੀਵਨੀ ਬਾਰੇ, ਉਹਨਾਂ ਦੇ ਕੰਮਾਂ ਬਾਰੇ ਤਾਂ ਉਹਨਾਂ ਨੂੰ ਸਾਨੂੰ ਪਤਾ ਹੋਣਾ ਚਾਹੀਦਾ। ਸਾਡੀ ਜਿਹੜੇ ਆਉਣ ਵਾਲਾ ਸਮਾਂ ਜਿਹੜਾ ਸਾਡੇ ਬੱਚਿਆਂ ਦੇ ਹੱਥ ਵਿੱਚ ਹੈ, ਨੌਜਵਾਨ ਪੀੜ੍ਹੀ ਦੇ ਹੱਥ ਵਿੱਚ ਹੈ। ਨੌਜਵਾਨ ਪੀੜ੍ਹੀ ਨੂੰ ਜਿਹੜੀ ਆਪਾਂ ਕਿ ਅੱਜ ਦੇਖਦੇ ਹਾਂ, ਜ਼ਿਆਦਾਤਰ ਸਾਡੇ ਬੱਚਿਆਂ ਨੂੰ ਜਾਂ ਆਮ ਲੋਕਾਂ ਦੀ ਗੱਲ ਕਰ ਲਈਏ ਜਾਂ ਬਾਬਾ ਸਾਹਿਬ ਦੇ ਨਾਮ ਬਾਰੇ ਜੇ ਪੁੱਛ ਲਿਆ ਜਾਵੇ ਤਾਂ ਥੋੜ੍ਹਾ ਜਿਹਾ ਝਿਜਕ ਕੇ ਜਿਹੜੀ ਗੱਲ ਕਰਦੇ ਆ। ਅਸੀਂ ਚਾਹੁੰਦੇ ਹਾਂ ਵੀ ਉਹ ਗੱਲਬਾਤ ਜਿਹੜੀ ਖੁੱਲ੍ਹ ਕੇ ਗੱਲ ਕੀਤੀ ਜਾਵੇ, ਸਾਡੇ ਨੌਜਵਾਨਾਂ ਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਹੈ। ਇਹ ਜਨਮ ਦਿਨ ਜਿਹੜਾ ਅਸੀਂ ਮਨਾਉਣਾ ਹੈ, ਇਹ ਪੂਰੇ ਜੋਸ਼ ਤੇ ਖਰੋਸ਼ ਦੇ ਨਾਲ ਸਾਡੇ ਸਾਰੇ ਪਰਿਵਾਰ ਅਨੁਸੂਚਿਤ ਜਾਤੀ ਭਾਈਚਾਰਾ ਇਹਦੇ ਵਿੱਚ ਸ਼ਾਮਲ ਹੋਵਾਂਗੇ। ਪਰ ਸਾਡੀ ਕੋਸ਼ਿਸ਼ ਇਹ ਹੈ ਵੀ ਸਾਡੇ ਪਰਿਵਾਰਾਂ ਦੇ ਹਰ ਬੱਚਾ ਬੱਚਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜਿਹੜਾ ਇਹਦੇ ਵਿੱਚ ਸ਼ਾਮਲ ਹੋਈਏ, ਪੂਰੇ ਜੋਸ਼ ਦੇ ਨਾਲ ਮਨਾਇਆ ਜਾਵੇ।
ਡਾਕਟਰ ਬੀ.ਆਰ ਅੰਬੇਦਕਰ ਦਾ ਸਟੈਚੂ ਵੀ ਲਗਾਇਆ ਹੋਇਆ ਜਲਾਲਾਬਾਦ ਦੇ ਵਿੱਚ, ਉੱਥੇ ਜਿਹੜਾ ਕਿਹੋ ਜਿਹਾ ਪ੍ਰਬੰਧ ਕੀਤਾ ਜਾਏਗਾ ਤੁਹਾਡੇ ਵੱਲੋਂ?
ਸਾਡੇ ਕੋਲ ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਮੀਟਿੰਗ ਦੇ ਵਿੱਚ ਪਹਿਲਾਂ ਹੀ ਮੈਂ ਦੱਸ ਚੁੱਕਿਆ, ਫਾਈਨਲ ਕੀਤਾ ਸੀ ਕਿ ਮਾਨਯੋਗ ਸਾਡੇ ਐਸਡੀਐਮ ਸਾਹਿਬ, ਉਹਨਾਂ ਕੋਲ ਇਸ ਗੱਲ ਦੀ ਮਨਜ਼ੂਰੀ ਤਾਂ ਲਵਾਂਗੇ। ਮਨਜ਼ੂਰੀ ਲੈਣ ਤੋਂ ਬਾਅਦ ਸਾਡਾ ਜਿਹੜਾ ਜੋ ਪਲਾਨ ਬਣਨਾ ਹੈ ਕਿ ਅਸੀਂ ਉਹਨਾਂ ਦੀ ਪ੍ਰਤਿਮਾ ਤੇ ਜਾ ਕੇ ਉਹਨਾਂ ਨੂੰ ਨਮਨ ਕਰਨਾ ਹੈ, ਉਹਨਾਂ ਨੂੰ ਫੁੱਲ ਮਾਲਾਵਾਂ ਭੇਟ ਕਰਕੇ ਅਸੀਂ ਸਾਰਾ ਸਾਰਾ ਸਮਾਜ ਇੱਕ ਥਾਂ ਤੇ ਜਿੱਥੇ ਵੀ ਫਾਈਨਲ ਅਸੀਂ ਕਰਾਂਗੇ, ਦੋ ਤਿੰਨ ਥਾਵਾਂ ਦੇ ਵਿੱਚ ਕੀਤਾ ਹੋਇਆ ਅਸੀਂ। ਜਦੋਂ ਸਾਡਾ ਉੱਥੇ ਫਾਈਨਲ ਹੋ ਜਾਏਗਾ, ਉੱਥੋਂ ਨਮਨ ਕਰਨ ਤੋਂ ਬਾਅਦ ਅਸੀਂ ਇੱਕ ਸਥਾਨ ਤੇ ਜਾ ਕੇ ਆਪਦੇ ਸਮਾਜ ਨੂੰ ਸੰਬੋਧਨ ਕਰਾਂਗੇ, ਆਪਦੇ ਸਮਾਜ ਦੀ ਚੰਗੀਆਂ ਗੱਲਾਂ, ਆਪਦੇ ਸਮਾਜ ਨੂੰ ਹੋਰ ਤਰੱਕੀ ਦੇ ਵੱਲ ਲੈ ਕੇ ਉਹ ਜ਼ਰੂਰ ਜਾਵਾਂਗੇ ਅਸੀਂ। ਉਹ ਪ੍ਰੈਸ ਰਾਹੀਂ ਅਸੀਂ ਜ਼ਰੂਰ ਸਾਰੇ ਸਮਾਜ ਨੂੰ ਦੱਸ ਦਿੱਤਾ ਜਾਵੇਗਾ ਜਿੱਥੇ ਵੀ ਅਸੀਂ ਮਨਾਵਾਂਗੇ।
ਬਹੁਤ ਬਹੁਤ ਧੰਨਵਾਦ।